ਅੱਜ ਆਪਾਂ ਸਰਕਾਰੀ ਕਾਲਜ ਗੁਰਦਾਸਪੁਰ ਵਿੱਚ ਖੜ੍ਹੇ ਹਾਂ ਔਰ ਇਸ ਕਾਲਜ ਦਾ ਬੜਾ ਗੌਰਵਮਈ ਇਤਿਹਾਸ ਰਿਹਾ ਹੈ। ਔਰ ਅੱਜ ਗੁਰਦਾਸਪੁਰ ਗਵਰਨਮੈਂਟ ਕਾਲਜ ਦੀ ਵਰਕਿੰਗ ਬਾਰੇ ਪ੍ਰਿੰਸੀਪਲ ਸਾਹਿਬ ਨਾਲ, ਸਾਡੇ ਕਰਨ ਜੀ ਵਾਈਸ ਪ੍ਰਿੰਸੀਪਲ ਔਰ ਸਾਰੇ ਸਟਾਫ ਦੇ ਮੈਂਬਰਸ ਨਾਲ ਕੁਝ ਸਲਾਹ ਮਸ਼ਵਰੇ ਕੀਤੇ ਨੇ। ਔਰ ਮੇਰੇ ਨਾਲ ਉਚੇਚੇ ਤੌਰ ਤੇ ਸਰਦਾਰ ਬਲਵਿੰਦਰ ਸਿੰਘ ਜੀ ਕਾਉਂਸਲਰ, ਮਾਸਟਰ ਸ਼ਸ਼ੀ ਜੀ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਨੇ ਤੇ ਸਾਬਕਾ ਕਾਉਂਸਲਰ ਨੇ, ਸਰਦਾਰ ਹਰਦੀਪ ਸਿੰਘ ਬੈਂਗਰੂ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਨੇ, ਭੰਡਾਰੀ ਸਾਹਿਬ। ਸੋ ਅੱਜ ਮਕਸਦ ਇਹ ਸੀਗਾ ਵੀ ਜਿਹੜੇ ਕੁਝ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਸੈਰ ਕਰਨ ਆਉਂਦੇ ਸੀਗੇ ਤੇ ਉਹਨਾਂ ਨੂੰ ਕੁਝ ਮੁਸ਼ਕਲਾਂ ਆਉਂਦੀਆਂ ਸੀਗੀਆਂ, ਉਹਦੇ ਬਾਰੇ ਸਾਰੇ ਸਤਿਕਾਰਤ ਪਾਰਟੀ ਦੇ ਅਹੁਦੇਦਾਰ ਔਰ ਕਾਉਂਸਲਰ ਸਾਹਿਬ ਨੇ ਪ੍ਰਿੰਸੀਪਲ ਸਾਹਿਬ ਦੇ ਧਿਆਨ 'ਚ ਲਿਆਂਦਾ ਕਿ ਆਹ ਮੁਸ਼ਕਲਾਂ ਲੋਕਾਂ ਨੂੰ ਆ ਰਹੀਆਂ ਨੇ, ਤਾਂ ਕਿ ਲੋਕਾਂ ਨੂੰ ਸੈਰ ਕਰਨ ਦੇ ਵਿੱਚ ਮੁਸ਼ਕਲ ਆ ਰਹੀ ਆ, ਤਾਂ ਕਿ ਗੇਟ ਵਗੈਰਾ ਬੰਦ ਨਾ ਕੀਤੇ ਜਾਣ। ਸੋ ਆਪਸੀ ਸਹਿਮਤੀ ਦੇ ਨਾਲ ਸਾਡੇ